ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਇਲਾਹੀ ਬਾਣੀ ਦੇ ਕੀਰਤਨ, ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਸ਼ਲੋਕ ਸਮੇਤ ਆਪ ਜੀ ਨੇ ਕਿਰਪਾ ਕਰਕੇ ਕਰਵਾਏ।
ਸਤਿ ਸ਼੍ਰੀ ਅਕਾਲ ਜੀ। ਮੈਂ doctor Subhash Dawar, Principal Director, Guru Nanak Institute of Medical Technology। ਅੱਜ ਜਿਵੇਂ ਕਿ ਸਾਰੇ ਸਮਾਜ ਦੇ ਅੰਦਰ, ਦੇਸ਼ ਵਿਦੇਸ਼ ਦੇ ਅੰਦਰ ਹਰ ਇੱਕ ਜਗ੍ਹਾ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਾ ਜਿਹੜਾ ਬਰਥਡੇ ਹੈਗਾ, ਉਹ ਮਨਾਇਆ ਜਾ ਰਿਹਾ ਹੈਗਾ। ਪ੍ਰਕਾਸ਼ ਉਤਸਵ ਜਿਹੜਾ ਹੈਗਾ, ਪ੍ਰਕਾਸ਼ ਪੁਰਬ ਹੈਗਾ, ਉਹ ਮਨਾਇਆ ਜਾ ਰਿਹਾ। ਬੜੀ ਧੂਮਧਾਮ ਨਾਲ ਲੋਕੀ ਮਨਾ ਰਹੇ ਨੇ। ਗੁਰੂ ਨਾਨਕ ਦੇਵ ਜੀ ਜਿਹੜੇ ਸੀ, ਉਹ ਸਾਡੇ ਸਭ ਤੋਂ ਪਹਿਲੇ ਗੁਰੂ ਹੋਏ ਤੇ ਉਹਨਾਂ ਦੇ ਪ੍ਰਕਾਸ਼ ਉਤਸਵ ਤੇ ਮੈਂ ਆਪਣੀ ਤਰਫੋਂ, ਆਪਣੇ ਸਟਾਫ ਦੀ ਤਰਫੋਂ, ਆਪਣੇ ਸਟੂਡੈਂਟ ਦੀ ਤਰਫੋਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਭ ਦੇ ਉੱਤੇ ਆਪਣੀ ਕਿਰਪਾ ਰੱਖਣ ਔਰ ਸਾਰੇ ਸੁਖੀ ਤੇ ਖੁਸ਼ ਰਹਿਣ। ਜਿਹੜੇ ਸਾਡੇ ਸਟੂਡੈਂਟਸ, ਜਿਹੜੇ ਸਾਡਾ ਸਟਾਫ ਹੈਗਾ, ਉਹ ਜਿਹੜੇ ਸਟੂਡੈਂਟਸ ਹੈਗੇ, ਉਹ ਆਪਣੀ ਪੜ੍ਹਾਈ ਜਿਹੜੀ ਇਸ ਲੈਵਲ ਦੀ ਕਰਨ ਤਾਂ ਕਿ ਉਹਨਾਂ ਦੇ ਮਾਪਿਓ ਤੇ ਉਹ ਖੁਦ ਵੀ ਤੇ ਇੰਸਟੀਚਿਊਟ ਵੀ ਖੁਸ਼ ਤੇ ਫਖਰ ਮਹਿਸੂਸ ਕਰੇ। ਤੇ ਮੈਂ ਦੁਬਾਰਾ ਫਿਰ ਮਹਾਰਾਜ ਅੱਗੇ ਅਰਦਾਸ ਕਰਾਂਗਾ ਕਿ ਸਾਡੇ ਬੱਚੇ, ਜਿਹੜੇ ਸਾਡੇ ਪੂਰੇ ਸਮਾਜ ਦੇ ਬੱਚੇ, ਮੈਂ ਆਪਣੇ ਬੱਚੇ ਨਹੀਂ ਕਹਿ ਸਕਦਾ, ਉਹ ਪੂਰੇ ਸਮਾਜ ਦੇ ਜਿਹੜੇ ਬੱਚੇ ਹੈਗੇ, ਉਹਨਾਂ ਨੂੰ ਪਰਮਾਤਮਾ ਅੱਛੀ ਸਦਬੁੱਧੀ ਦੇਵੇ, ਅੱਛੀ ਸਦਭਾਵਨਾ ਪੈਦਾ ਕਰੇ, ਉਹਨਾਂ ਦਾ ਦੇਸ਼ ਸੇਵਾ ਕਰਨ ਦਾ ਵੀ ਇੱਕ ਜਜ਼ਬਾ ਪੈਦਾ ਹੋਵੇ ਉਹਨਾਂ 'ਚ। ਤੇ ਮੈਂ ਕਹਿੰਦਾ ਕਿ ਉਹ ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਤੇ ਸਮਾਜ ਦਾ ਉੱਚਾ ਨਾਮ ਕਰਨ। ਤੇ ਸਾਥ ਗੁਰੂ ਨਾਨਕ ਇੰਸਟੀਚਿਊਟ ਆਫ ਮੈਡੀਕਲ ਟੈਕਨੋਲੋਜੀ ਇਸ ਸੇਵਾ 'ਚ ਤਤਪਰ ਹੈਗਾ ਔਰ ਹਰਦਮ ਤਤਪਰ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।